ਕਿਉਂਕਿ ਪੰਨੂ ਤੇ ਪੰਧੇਰ ਜਿਹੜੇ ਸ਼ੇਰ ਦੀ ਸਵਾਰੀ ਕਰਕੇ ਅੰਦੋਲਨ ਸ਼ੁਰੂ ਕੀਤਾ ਨਾ, ਉਹ ਸ਼ੇਰ ਬੜਾ ਖਤਰਨਾਕ। ਤੁਸੀਂ ਪਿਛਲੀ ਵਾਰ ਦੇਖਿਆ ਵੀ ਹੋਣਾ ਵੀ ਕੁਝ ਯੂਨੀਅਨਾਂ ਨੇ ਬੰਦਿਆਂ ਨੇ ਇਹ ਵੀ ਕਿਹਾ ਸੀ ਵੀ ਕਿਸ ਯੂਨੀਅਨ ਦੇ ਪ੍ਰਧਾਨ ਨੂੰ ਵੀ ਇਹਦੇ ਢਿੱਡ 'ਚ ਪਿੱਤਲ ਭਰ ਦੇਣਾ। ਕੁਛ ਨੇ ਇਹ ਵੀ ਇਲਜ਼ਾਮ ਲਾਏ ਸੀ ਵੀ ਜੀ ਇਹ ਉੱਥੋਂ ਅੰਦੋਲਨ ਵੇਚ ਕੇ ਆ ਗਏ ਨੇ। ਕਿਉਂਕਿ ਹੁਣ ਵੀ ਤਾਂ ਉਹਨਾਂ ਨਾਲ ਲੱਖਾ ਸਿਧਾਣਾ ਇੱਕ ਚੋਣਾਂ ਲੜਨ ਵਾਲਾ ਹੈ ਹੀ ਉਹ ਆ, ਜੇ ਉਹਨਾਂ ਦਾ ਇਹੀ ਇਤਰਾਜ਼ ਵਾਜਬ ਮੰਨਿਆ ਜਾਵੇ। ਜੇ ਤੁਸੀਂ ਇਹ ਅੰਦੋਲਨ ਲੜਨਾ ਹੈ ਤਾਂ ਆਪਣੇ ਸਾਹਿਲ ਇਹਦੇ ਲਈ ਜਿਹੜਾ ਆਪਾਂ ਪਹਿਲਾ ਕਿਸਾਨ ਅੰਦੋਲਨ ਲੜਿਆ ਉਹਦੇ ਨਾਲੋਂ ਵੀ ਚਾਰ ਗੁਣਾ ਵੱਡੀ ਤਾਕਤ ਕੱਲੀ ਇੰਡੀਆ 'ਚ ਚਾਹੀਦੀ ਹੈ। ਹਾਂ, ਸਿੱਧੂਪੁਰ ਦਾ ਮੈਂ ਕਹਿੰਦਾ, ਸਿੱਧੂਪੁਰ ਯੂਨੀਅਨ ਦਾ ਕਾਡਰ ਵੱਡਾ ਏ, ਪਰ ਕਾਡਰ ਵੱਡਾ ਏ ਪਰ ਮੇਰੇ ਖਿਆਲ ਦੇ ਵਿੱਚ ਉਹਨਾਂ ਦਾ ਜਰਨੈਲ ਲਾਇਕ ਨਹੀਂ ਹੈ। ਵੀ ਜਿਹੜੇ ਬੈਰੀਅਰਾਂ ਤੋਂ ਟੱਪ ਕੇ ਕਿਸਾਨਾਂ ਨੂੰ ਰੋਕ ਲੰਘਣ ਨਹੀਂ ਦਿੱਤਾ ਗਿਆ, ਜਿੱਥੇ ਬੰਦਾ ਨਹੀਂ ਸੀ ਜਾ ਸਕਦਾ, ਕੁਛ ਹੀ ਦਿਨਾਂ ਬਾਅਦ ਉਹ ਟੱਪ ਕੇ ਪੰਧੇਰ ਸਾਹਿਬ ਦੀ ਯੂਨੀਅਨ ਨੇ ਉੱਥੇ ਸਟੇਜ ਕਿਵੇਂ ਲਗਾ ਲਈ ਜੀ? ਪਰ ਦੋ ਚਾਰ ਨੌਜਵਾਨ ਜਾਂ ਦੋ ਦਸ ਯੂਟਿਊਬਰ, ਚਾਰ ਚੈਨਲਾਂ ਵਾਲੇ, ਉਹ ਨੌਜਵਾਨ ਤਾਂ ਨਹੀਂ ਹੋ ਗਏ ਪੰਜਾਬ ਦੇ। ਅੰਦੋਲਨ ਦੀ ਸਪਿਰਟ ਤੋਂ, ਦੀ ਭਾਵਨਾ ਤੋਂ ਕਿਸੇ ਨੂੰ ਪ੍ਰੋਬਲਮ ਨਹੀਂ ਆ, ਪ੍ਰੋਬਲਮ ਹੀ ਟਾਈਮਿੰਗ ਤੋਂ ਆ, ਪ੍ਰੋਬਲਮ ਹੀ ਜਿਹੜੇ ਅੰਦੋਲਨ ਚਲਾ ਰਹੇ ਨੇ ਉਹਨਾਂ ਦੇ ਹੋਛੇਪਣ ਤੋਂ ਆ। ਜਦ ਰਾਜੇਵਾਲ ਸਾਹਿਬ ਨੇ ਇਹ ਗੱਲ ਕਹੀ ਸੀ ਵੀ ਅਸੀਂ ਕੋਈ ਵੱਖਰਾ ਦੇਸ਼ ਨਹੀਂ ਬਣਾਉਣਾ, ਤਾਂ ਬਾਈ ਜੀ ਪੂਰੇ ਦੇਸ਼ 'ਚ ਇਸ ਗੱਲ ਦਾ ਸਵਾਗਤ ਹੋਇਆ ਸੀ ਵੀ ਨਹੀਂ ਇਹ ਯਾਰ ਵੰਡ ਵਾਲੇ ਨਹੀਂ ਹੈਗੇ, ਇਹ ਦੇਸ਼ ਲਈ ਲੜ ਰਹੇ। ਇਹ ਅੰਦੋਲਨ ਤਾਂ ਮੋਦੀ ਨੂੰ ਹਮਾਇਤ ਦੇ ਰਿਹਾ ਯਾਰ।
ਦੁਨੀਆ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵਕਤ ਕਿਸਾਨ ਮੋਰਚਾ ਚਰਚਾ ਦੇ ਵਿੱਚ ਹੈ। ਕੁਝ ਕਿਸਾਨ ਜਥੇਬੰਦੀਆਂ ਵੱਲੋਂ shambhu border ਤੇ, ਖਨੌਰੀ ਬਾਰਡਰ ਤੇ ਆਪਣੇ ਕੈਂਪ ਲਾਏ ਹੋਏ ਨੇ। ਦਿੱਲੀ ਚਲੋ ਦਾ ਨਾਅਰਾ ਦਿੱਤਾ ਗਿਆ ਸੀਗਾ ਕਿਸਾਨ ਆਗੂਆਂ ਵੱਲੋਂ, ਪਰ ਪੁਲਿਸ ਵੱਲੋਂ ਉਹਨਾਂ ਨੂੰ ਬਾਰਡਰਾਂ ਤੇ ਰੋਕ ਲਿਆ ਜਾਂਦਾ, ਉੱਥੇ ਮੁਕਾਬਲਾ ਵੀ ਹੁੰਦਾ ਹੈ। ਇਸ ਤੋਂ ਬਾਅਦ ਸੈਂਟਰ ਸਰਕਾਰ ਨਾਲ ਕਿਸਾਨ ਆਗੂਆਂ ਦੀ ਗੱਲਬਾਤ ਜਿਹੜੀ ਆ ਉਹ ਚੱਲ ਰਹੀ ਆ। ਚਾਰ ਵਾਰੀਆਂ ਦੀ ਗੱਲਬਾਤ ਹੋ ਚੁੱਕੀ ਆ, ਪਰ ਹਜੇ ਕੋਈ ਸਿੱਟਾ ਨਹੀਂ ਨਿਕਲਿਆ। ਇਸ ਅੰਦੋਲਨ ਬਾਰੇ ਵੱਖ-ਵੱਖ ਵਿਚਾਰ ਆ ਰਹੇ ਨੇ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਹ ਸਾਰੇ ਵਿਚਾਰ ਜਿਹੜੇ ਤੁਹਾਡੇ ਤੱਕ ਪਹੁੰਚਦੇ ਕੀਤੇ ਜਾਣ। ਤਾਂ ਇਸੇ ਕੜੀ ਤਹਿਤ ਅੱਜ ਅਸੀਂ ਬਾਈ ਗੁਰਪ੍ਰੀਤ ਹੋਰਾਂ ਨੂੰ ਤੁਹਾਨੂੰ ਮਿਲਾਉਣਾ, ਉਹਨਾਂ ਨਾਲ ਆਪਾਂ ਗੱਲਬਾਤ ਕਰਨੀ, ਜਿਨ੍ਹਾਂ ਨੂੰ ਤੁਸੀਂ ਫੇਸਬੁੱਕ ਤੇ ਬਾਗੀ ਹੇਅਰ ਦੇ ਨਾਮ ਨਾਲ ਜਾਣਦੇ ਹੋ, ਕਿ ਇਹਨਾਂ ਦੇ ਵੀ ਕੁਝ ਵਿਚਾਰ ਨੇ ਕਿਸਾਨ ਜਥੇਬੰਦੀਆਂ ਬਾਰੇ, ਇਸ ਚੱਲ ਰਹੇ ਕਿਸਾਨ ਅੰਦੋਲਨ ਬਾਰੇ, ਉਹਦੇ ਬਾਰੇ ਆਪਾਂ ਖੁੱਲ੍ਹ ਕੇ ਚਰਚਾ ਕਰਾਂਗੇ, ਐਸਕੇਐਮ ਬਾਰੇ ਵੀ ਗੱਲਬਾਤ ਕਰਾਂਗੇ। ਬਾਈ ਗੁਰਪ੍ਰੀਤ, ਬਹੁਤ ਬਹੁਤ ਸਵਾਗਤ ਹੈ ਜੀ।
ਹੋਰ ਕਿਵੇਂ ਆ ਬ్రో?
ਵਧੀਆ ਜੀ। ਤੁਹਾਨੂੰ ਫੇਸਬੁੱਕ ਤੇ ਬਾਗੀ ਹੇਅਰ ਦੇ ਨਾਮ ਨਾਲ ਜਾਣਦੇ ਆ ਤੇ ਕਾਫੀ ਤੁਸੀਂ ਵਿਚਾਰ ਜਿਹੜੇ ਆ ਆਪਦੇ ਖੁੱਲ੍ਹ ਕੇ ਜਿਹੜੇ ਆ ਕਰਦੇ ਹੋ ਔਰ ਪ੍ਰੋਗਰੈਸਿਵ ਵਿਊ ਵੀ ਜਿਹੜੇ ਆ ਅੱਗੇ ਰੱਖਦੇ ਹੋ ਆਪ।
ਨਾਲ ਨਾਲ ਜਾਣਦੇ। ਹਾਂਜੀ ਬਿਲਕੁਲ, ਚਲੋ ਧੰਨਵਾਦ ਜੀ।
ਹਾਂਜੀ, ਆਪਾਂ ਅੱਜ ਇਹ ਗੱਲਬਾਤ ਕਰਨੀ ਆ ਜੀ ਕਿਸਾਨ ਅੰਦੋਲਨ ਬਾਰੇ, ਕਿਉਂਕਿ ਚਰਚਾ ਦੇ ਵਿੱਚ ਹੈ। ਇੱਕ ਕਿਸਾਨ ਅੰਦੋਲਨ ਪਹਿਲਾਂ ਹੋਇਆ ਸੀਗਾ, ਇੱਕ ਜਿਹੜਾ ਹੁਣ ਚੱਲ ਰਿਹਾ।
ਹੂੰ ਹਾਂ ਬਿਲਕੁਲ ਬਿਲਕੁਲ।
ਇਹਦਾ ਥੋੜ੍ਹਾ ਜਿਹਾ ਫਰਕ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਪਹਿਲਾਂ ਵਾਲੇ ਕਿਸਾਨ ਅੰਦੋਲਨ ਦੇ ਵਿੱਚ ਤੇ ਹੁਣ ਵਾਲੇ ਕਿਸਾਨ ਅੰਦੋਲਨ ਵੀਹ ਸੌ ਚੌਵੀ ਦੇ ਵਿੱਚ ਕੀ ਫਰਕ ਹੈ। ਹਾਂਜੀ।
ਆਪਣੇ ਜੋ ਪਹਿਲਾਂ ਵਾਲਾ ਕਿਸਾਨ ਅੰਦੋਲਨ ਸੀ, ਇਹ ਐਸ ਕੇ ਐਮ ਦੁਆਰਾ ਸ਼ੁਰੂ ਕੀਤਾ ਗਿਆ ਸੀ, ਸੰਯੁਕਤ ਕਿਸਾਨ ਮੋਰਚੇ ਦੁਆਰਾ, ਜਿਹੜਾ ਕਿ ਜਿਹਦੀ ਤਿਆਰੀ ਪਹਿਲਾਂ ਇੱਥੇ ਵੱਖ-ਵੱਖ ਦੋ ਢਾਈ ਮਹੀਨੇ ਐਸ ਕੇ ਐਮ ਨੇ ਰੇਲਾਂ ਰੋਕ ਕੇ ਸ਼ੁਰੂ ਕੀਤੀ। ਯੂਨੀਅਨਾਂ ਨੇ ਵੱਖ-ਵੱਖ ਪਿੰਡਾਂ ਤੱਕ ਪਹੁੰਚ ਕੇ, ਲੋਕਾਂ ਤੱਕ ਪਹੁੰਚ ਕੇ ਉਹ ਬਿੱਲਾਂ ਬਾਰੇ ਇੱਕ ਵੱਡਾ ਸਿਨੈਰੀਓ ਤਿਆਰ ਕੀਤਾ, ਲੋਕਾਂ ਤੱਕ ਉਹ ਸਮਝ ਪਹੁੰਚਾਈ ਵੀ ਇਹ ਕਿਵੇਂ ਖਤਰਨਾਕ ਨੇ। ਉਹ ਬੜਾ ਇੱਕ ਕਿਸਾਨ ਅੰਦੋਲਨ ਸ਼ੁਰੂ ਕਰਨ ਤੋਂ ਪਹਿਲਾਂ ਦਾ ਹੀ ਪ੍ਰੋਸੈਸ ਸੀ, ਜਿਹੜਾ ਬੜਾ ਇੱਕ ਏਕਤਾ ਨਾਲ ਲੜਿਆ ਗਿਆ ਸਾਰੀਆਂ ਯੂਨੀਅਨਾਂ ਦੇ ਨਾਲ। ਤੇ ਉੱਥੇ ਜਾ ਕੇ ਤੁਸੀਂ ਬਾਕੀ ਤੁਸੀਂ ਜਾਣਦੇ ਹੋ, ਉੱਥੇ ਅੰਦੋਲਨ ਜਿੱਤਿਆ ਗਿਆ, ਆਪਾਂ ਜਿੱਤ ਕੇ ਤਿੰਨੇ ਬਿੱਲ ਰੱਦ ਹੋਏ, ਵਾਪਸੀ ਤੇ ਆਏ। ਤੇ ਵਾਪਸੀ ਤੇ ਆਉਣ ਤੋਂ ਬਾਅਦ ਕੁਛ ਯੂਨੀਅਨਾਂ ਜਿਨ੍ਹਾਂ ਦਾ ਉਸ ਅੰਦੋਲਨ ਦੇ ਵਿੱਚ ਵੀ ਰੋਲ ਬੜਾ ਨੈਗੇਟਿਵ ਪੱਖ ਨੈਗੇਟਿਵ ਰਿਹਾ, ਉਹਨਾਂ ਨੇ ਆਪਣੇ ਵੱਖ-ਵੱਖ ਇੱਥੇ ਹੀ ਆ ਕੇ ਧੜੇ ਬਣਾਉਣੇ ਸ਼ੁਰੂ ਕਰਤੇ। ਪਰ ਤੁਸੀਂ ਪਿਛਲੀ ਵਾਰ ਦੇਖਿਆ ਵੀ ਹੋਣਾ ਵੀ ਕੁਛ ਯੂਨੀਅਨਾਂ ਨੇ ਬੰਦਿਆਂ ਨੇ ਇਹ ਵੀ ਕਿਹਾ ਸੀ ਵੀ ਕਿਸ ਯੂਨੀਅਨ ਦੇ ਪ੍ਰਧਾਨ ਨੂੰ ਵੀ ਇਹਦੇ ਢਿੱਡ 'ਚ ਪਿੱਤਲ ਭਰ ਦੇਣਾ। ਕੁਛ ਨੇ ਇਹ ਵੀ ਇਲਜ਼ਾਮ ਲਾਏ ਸੀ ਵੀ ਜੀ ਇਹ ਉੱਥੋਂ ਅੰਦੋਲਨ ਵੇਚ ਕੇ ਆ ਗਏ ਨੇ। ਤੋਂ ਉਹਨਾਂ ਨੇ ਆਪਣਾ ਇੱਕ ਗੈਰ ਰਾਜਨੀਤਿਕ ਮੋਰਚਾ ਬਣਾ ਲਿਆ ਸੀ, ਕਿਸਾਨ ਮੋਰਚਾ। ਉਹਨਾਂ ਨੇ ਆਪਣੇ ਇਤਰਾਜ਼ ਜਤਾਏ ਸੀ ਦੂਜੇ ਮੋ ਐਸ ਕੇ ਐਮ ਪ੍ਰਤੀ ਵੀ ਇਹਨਾਂ ਚੋਂ ਕੁਛ ਲੀਡਰਾਂ ਨੇ ਚੋਣ ਲੜੀ ਆ, ਅਸੀਂ ਚੋਣ ਲੜਨੇ ਵਾਲਿਆਂ ਨਾਲ ਨਹੀਂ ਜਾ ਸਕਦੇ। ਦੂਜਾ ਉਹਨਾਂ ਨੇ ਕਿਹਾ ਸੀ ਜੀ ਇਹ ਮੋਰਚਾ ਵੇਚ ਕੇ ਆਏ ਨੇ ਜੀ। ਫਿਰ ਕੁਛ ਉਹਨਾਂ ਨੇ ਜੋ ਵੀ ਆਪਣੀ ਫਰਸਟ੍ਰੇਸ਼ਨ ਸੀ ਉਹ ਕੱਢੀ ਸੀ, ਜਾਂ ਇਹਨੂੰ ਬਹਾਨੇ ਕਹਿ ਦਿਓ ਜਾਂ ਕੁਛ
ਜਾਂ ਕਹਿ ਸਕਦੇ ਆ ਵੀ ਸੰਯੁਕਤ ਕਿਸਾਨ ਮੋਰਚੇ ਨੂੰ ਇੱਕ ਤਰੀਕੇ ਨਾਲ ਉਹਨਾਂ ਨੇ ਕੂੜ ਪ੍ਰਚਾਰ ਉਹਦੇ ਬਾਰੇ ਕੀਤਾ, ਠਿੱਬੀ ਲਾਉਣ ਦੀ ਕੋਸ਼ਿਸ਼ ਕੀਤੀ।
ਕੂੜ ਬਿਲਕੁਲ ਟਿੱਬੀ ਲਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਬਲਕਿ ਤੋੜਿਆ ਉਸ ਨੂੰ। ਤੋ ਤੋੜਨ ਤੋਂ ਬਾਅਦ ਵੀ ਚਲੋ ਇਸ ਗੱਲ ਨੂੰ ਵੀ ਇਗਨੋਰ ਕਰ ਦਿੱਤਾ ਗਿਆ ਜਿਹੜਾ ਮੁੱਖ ਐਸ ਕੇ ਐਮ ਸੀ ਉਹਦੇ ਵੱਲੋਂ। ਐਸ ਕੇ ਐਮ ਨੇ ਵੱਖ-ਵੱਖ ਕਮੇਟੀਆਂ ਬਣਾ ਕੇ ਕੋਸ਼ਿਸ਼ਾਂ ਜਾਰੀ ਰੱਖੀਆਂ ਵੀ ਕਿਉਂ ਨਾ ਜਿਹੜੀ ਇਹ ਏਕਤਾ ਟੁੱਟੀ ਆ, ਸਾਂਝੇ ਘੋਲ ਲਈ, ਸਾਂਝੇ ਮਸਲਿਆਂ ਲਈ ਇਹਨੂੰ ਦੁਬਾਰਾ ਬਣਾਇਆ ਜਾਵੇ। ਕਿਉਂਕਿ ਉਹ ਕਿਸਾਨ ਅੰਦੋਲਨ ਦੀ ਜੋ ਵੀ ਖਾਸੀਅਤ ਅਸੀਂ ਇਹ ਸਮਝਦੇ ਹਾਂ ਵੀ ਇੱਕ ਏਕਤਾ ਨਾਲ ਲੜਿਆ ਗਿਆ ਅੰਦੋਲਨ ਸੀ, ਚਾਹੇ ਉਹ ਸੂਬਿਆਂ ਦੀ ਏਕਤਾ ਹੋਵੇ, ਚਾਹੇ ਉਹ ਭਾਈਚਾਰਕ ਏਕਤਾ ਹੋਵੇ, ਧਰਮ ਤੋਂ ਉੱਠ ਕੇ ਅੰਦੋਲਨ ਲੜੇ ਗਏ ਸੀ। ਤੇ ਹਾਂਜੀ, ਬਣੀ, ਜਿੱਤ ਲਿਆ
ਪਰ ਇੱਕ ਏਕਤਾ ਬਣੀ ਸੀ ਜੀ, ਅੰਦੋਲਨ ਜਿੱਤ ਲਿਆ। ਫਿਰ ਇੱਕ ਵੱਡਾ ਟਪਲਾ ਕੁਝ ਕਿਸਾਨ ਜਥੇਬੰਦੀਆਂ ਨੇ ਖਾਧਾ ਨਾ ਚੋਣਾਂ ਲੜ ਕੇ, ਟਪਲਾ ਤਾਂ ਹੋਇਆ, ਖਾਧਾ ਨਾ ਉਹਨਾਂ ਨੇ।
ਖਾਦਾ, ਹਾਂ ਥੋੜੀ ਮਿਸਟੇਕ ਹੋਈ ਹੈ, ਹਾਂ ਟਪਲਾ ਟਪਲਾ ਹੋਇਆ।
ਤਾਂ ਫਿਰ ਜਦੋਂ jagjit singh dallewal ਹੋਰਾਂ ਨੇ ਐਸਕੇਐਮ ਨਾਨ ਪੋਲੀਟੀਕਲ ਬਣਾਇਆ, ਫਿਰ ਕੀ ਉਹਨਾਂ ਦੇ ਜਿਹੜੇ ਇਹ ਇਤਰਾਜ਼ ਸੀਗਾ ਚੋਣਾਂ ਲੜਨ ਵਾਲਿਆਂ ਤੇ, ਉਹ ਵਾਜਬ ਨਹੀਂ ਸੀਗਾ?
ਹੂੰ ਹੂੰ ਨਹੀਂ, ਨੋ ਨੋ ਨੋ, ਹੁਣ ਐਸ ਕੇ ਐਮ ਦੀ ਸਪੋਰਟ ਨੂੰ, ਐਸ ਕੇ ਐਮ ਨੂੰ ਸਪੋਰਟ ਤਾਂ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੀ ਵੀ ਸੀ।
ਫਿਰ ਤੁਸੀਂ ਕਹਿ ਲਓ ਵੀ ਤੋੜਿਆ ਜਾਂ ਨੈਗੇਟਿਵ ਪ੍ਰਚਾਰ ਕੀਤਾ। ਹੂੰ
ਉਗਰਾਨ ਉਗਰਾਹਾਂ ਯੂਨੀਅਨ ਨੇ ਬਖੇੜਾ ਖੜਾ ਨਹੀਂ ਕੀਤਾ।
ਹੂੰ
ਉਗਰਾਹਾਂ ਯੂਨੀਅਨ ਨੇ ਸਾਫ਼ ਕਿਹਾ ਵੀ ਚੋਣਾਂ ਲੜਨਾ ਵੱਡਾ ਕੋਈ ਗੁਨਾਹ ਨਹੀਂ ਸੀ।
ਤੇ ਉਸ ਤੋਂ ਬਾਅਦ ਵੀ ਜਦੋਂ ਦੁਬਾਰਾ ਏਕਤਾ ਹੋਈ ਆ ਤਾਂ ਉਹਨਾਂ ਇਹ ਉਸ ਏਕਤਾ ਦੇ ਵਿੱਚ ਇਹ ਮਸਲਾ ਰੱਖਿਆ ਗਿਆ ਵੀ ਦੁਬਾਰਾ ਤੋਂ ਚੋਣਾਂ ਨਹੀਂ ਲੜਨੀਆਂ। ਜਿਹੜੀਆਂ ਯੂਨੀਅਨਾਂ ਨੇ ਚੋਣਾਂ ਲੜੀਆਂ ਸੀ, ਉਹਨਾਂ ਨੇ ਇਹ ਗੱਲ ਨੂੰ ਕੀਤਾ ਵੀ ਹਾਂ ਠੀਕ ਆ, ਉਹ ਸ਼ਾਇਦ ਸਾਤੋਂ ਮਿਸਟੇਕ ਲਾ ਲਓ, ਮਿਸਟੇਕ ਨਹੀਂ ਕਹਿ ਸਕਦੇ ਮੈਂ ਉਸਨੂੰ, ਉਹ ਸ਼ਾਇਦ ਸਾਡਾ ਹੀ ਲੋਕਾਂ ਦਾ ਹੀ ਐਡਾ ਪ੍ਰੈਸ਼ਰ ਸੀ ਕੁਝ ਕਿਸਾਨ ਵੱਡੇ ਆਗੂਆਂ ਤੇ ਵੀ ਇਹ ਚੋਣਾਂ ਲੜੀਆਂ ਜਾਣ। ਉਹ ਉਹਨਾਂ ਨੇ ਭਾਵਨਾ ਦਾ ਖਿਆਲ ਰੱਖ ਕੇ ਜੇ ਨਹੀਂ ਲੜਦੇ, ਲੋਕਾਂ ਨੇ ਉੱਥੇ ਵੀ ਇਹ ਇਲਜ਼ਾਮ ਲਾਉਣਾ ਸੀ ਵੀ ਮਾਹੌਲ ਤਿਆਰ ਸੀ, ਕਿਸਾਨਾਂ ਨੇ ਵੱਡੀ ਮਿਸਟੇਕ ਕਰਤੀ। ਉਹ ਇੱਕ ਭਾਵਨਾ ਦਾ ਚਲੋ ਖਿਆਲ ਰੱਖਿਆ, ਚਲੋ ਬੀਤੇ ਦੀ ਗੱਲ ਆ। ਉਹ ਤੋਂ ਬਾਅਦ ਵੀ ਜਿਹੜੀਆਂ ਏਕਤਾ ਸ਼ੁਰੂ ਕੀਤੀਆਂ ਗਈਆਂ, ਹੁਣ ਉਗਰਾਹਾਂ ਦੀ ਗੱਲ ਕਰਦੇ ਸੀ, ਉਗਰਾਹਾਂ ਸਾਹਿਬ ਨੂੰ ਤਾਂ ਕੋਈ ਇਤਰਾਜ਼ ਨਹੀਂ। ਏਕਤਾ ਸ਼ੁਰੂ ਕੀਤੀਆਂ ਗਈਆਂ, ਉਹ ਯੂਨੀਅਨਾਂ ਜਿਨ੍ਹਾਂ ਨੇ ਚੋਣਾਂ ਲੜੀਆਂ ਸੀ ਉਹਨਾਂ ਨੇ ਮੰਨ ਕੇ ਤੇ ਐਸਕੇਐਮ 'ਚ ਸ਼ਾਮਲ ਹੋਈਆਂ ਤੇ ਐਸਕੇਐਮ ਦੁਬਾਰਾ ਮਜ਼ਬੂਤ ਹੋਇਆ। ਤੇ ਜਿਨ੍ਹਾਂ ਨੇ ਗੈਰ ਰਾਜਨੀਤਿਕ ਬਣਾਇਆ ਸੀ ਉਹਨਾਂ ਕੋਲ ਵੀ ਉਹ ਕਮੇਟੀਆਂ ਗਈਆਂ। ਡੱਲੇਵਾਲ ਸਾਹਿਬ ਨੇ ਤਾਂ ਕਮੇਟੀਆਂ ਨੂੰ ਮਿਲਣੋਂ ਹੀ ਇਨਕਾਰ ਕਰਤੀ ਆ। ਤੇ ਜਦੋਂ ਵੀ ਕਿਤੇ ਬਾਹਰ ਅੰਦਰ ਗੱਲ ਹੋਈ ਆ ਤਾਂ ਉਹਨਾਂ ਦੇ ਹੀ ਇਲਜ਼ਾਮ ਸੀ ਜੀ ਅਸੀਂ ਚੋਣਾਂ ਲੜਨੇ ਵਾਲੇ ਨਾਲ ਕਿਵੇਂ ਸਮਝੌਤਾ ਕਰ ਲਈਏ, ਯਾਨੀ ਕਿ ਉਹਨਾਂ ਦੇ ਕੁਝ ਤਰਕਾਂ 'ਚ ਦਮਖਮ ਨਹੀਂ ਸੀ, ਕਿਉਂਕਿ ਹੁਣ ਵੀ ਤਾਂ ਉਹਨਾਂ ਨਾਲ ਲੱਖਾ ਸਿਧਾਣਾ ਇੱਕ ਚੋਣਾਂ ਲੜਨ ਵਾਲਾ ਹੈ ਹੀ ਉਹ ਆ, ਜੇ ਉਹਨਾਂ ਦਾ ਇਹੀ ਇਤਰਾਜ਼ ਵਾਜਬ ਮੰਨਿਆ ਜਾਵੇ।
ਉਹਨਾਂ ਦੇ ਸਟੇਜਾਂ ਤੋਂ ਬੋਲ ਜਾਂਦਾ।
ਉਹਨਾਂ ਦੀ ਯਾਨੀ ਕਿ ਕਲੀਅਰ ਕੱਟ ਇਹੀ ਸੀ ਬਈ ਅਸੀਂ ਇਹਨਾਂ ਨਾਲ ਨਹੀਂ ਚੱਲਣਾ ਹੈ। ਇਹ ਇੱਕ ਇਹਨੂੰ ਚਾਹੇ ਤੁਸੀਂ ਆਪਣੀ ਈਗੋ ਪ੍ਰੋਬਲਮ ਲਾ ਲਓ ਜਾਂ ਵੱਡਾ ਲੀਡਰ ਬਣਨ ਦੀ ਦੂਜਿਆਂ ਨਾਲੋਂ ਦਿਖਣ ਦੀ ਚਾਹ ਲਾ ਲਓ, ਕਿਉਂਕਿ ਤੁਸੀਂ ਇਹ ਤਾਂ ਦੇਖ ਰਹੇ ਹੋ ਵੀ ਜਦੋਂ ਵੀ ਇਹ ਮੋਰਚਾ ਆਪਣਾ ਪਹਿਲਾ ਜਿੱਤਿਆ ਗਿਆ ਤਾਂ ਕੁਛ ਪੰਜ ਸੱਤ ਹੀ ਲੀਡਰ ਸਨ ਜਿਨ੍ਹਾਂ ਦਾ ਚਿਹਰਾ ਉਸ ਅੰਦੋਲਨ ਨੂੰ ਜਿਤਾਉਣ ਵਜੋਂ ਜਾਣਿਆ ਜਾਂਦਾ ਸੀ। ਤੋ ਈਗੋ ਪ੍ਰੋਬਲਮ ਵੀ ਹੋਈ ਹੈ ਇਹਦੇ ਵਿੱਚ। ਕੁਛ ਮੋਰਚੇ ਉਹ ਯੂਨੀਅਨਾਂ ਨੇ ਐਸੇ ਵੀ ਲੜੇ ਨੇ ਯਾਰ ਜਿਨ੍ਹਾਂ ਦੀਆਂ ਮੰਗਾਂ ਪਹਿਲਾਂ ਹੀ ਮੰਨੀਆਂ ਹੋਈਆਂ ਸੀ, ਉਹਨਾਂ ਉੱਤੇ ਵੀ ਉਹਨਾਂ ਨੇ ਆਪਣੀਆਂ ਭੁੱਖ ਹੜਤਾਲਾਂ ਰੱਖ ਕੇ ਮੋਰਚੇ ਜਿੱਤੇ ਹੋਏ ਦਿਖਾਏ ਨੇ। ਉਹ ਮੋਰਚਿਆਂ ਦੀ ਕੋਈ ਸੈਂਸ ਹੀ ਨਹੀਂ ਸੀ ਬਣਦੀ।
ਇਹ ਇਸ ਜਿਹੜਾ ਹੁਣ ਕਿਸਾਨ ਅੰਦੋਲਨ ਚੱਲਿਆ ਦੁਬਾਰਾ, ਤੁਹਾਨੂੰ ਲੱਗਦਾ ਕਿ ਇਹ ਇਹਦੀ ਜ਼ਰੂਰਤ ਸੀਗੀ ਇਸ ਵਕਤ, ਕਿ ਗਰਾਊਂਡ ਤੇ ਉਸ ਤਰੀਕੇ ਨਾਲ ਤਿਆਰੀ ਸੀਗੀ ਤੇ ਜਾਣਾ ਚਾਹੀਦਾ ਸੀਗਾ ਦਿੱਲੀ ਚੱਲੋ ਦੀ ਜਿਹੜੀ ਕਾਲ ਆ?
ਹਾਂਜੀ, ਨੋ, ਜੋ ਦੇਖੋ ਇਹਨਾਂ ਨੇ ਇਸ ਅੰਦੋਲਨ ਦੇ ਵਿੱਚ ਮੁੱਖ ਮੰਗ ਰੱਖੀ ਆ ਐਮਐਸਪੀ ਦੀ। ਐਮਐਸਪੀ ਦੀ ਮੰਗ ਪਹਿਲੇ ਵੀ ਕਿਸਾਨ ਅੰਦੋਲਨ ਦੀ ਸੀ, ਪਰ ਉਹ ਪ੍ਰਾਇਮਰੀ ਮੰਗ ਨਹੀਂ ਸੀ ਪਹਿਲੇ ਕਿਸਾਨ ਅੰਦੋਲਨ ਦੀ, ਇਹ ਸੈਕੰਡਰੀ ਮੰਗ ਸੀ ਐਮਐਸਪੀ ਦੀ। ਕਿਉਂਕਿ ਐਮਐਸਪੀ ਦੀ ਮੰਗ ਸੀ ਜਿਹੜੀ, ਇਹ ਇੱਕ ਕਾਨੂੰਨ ਇਸ ਤਰ੍ਹਾਂ ਛੇਤੀ ਬਣਨ ਵਾਲੀ ਮੰਗ ਨਹੀਂ ਹੈ। ਐਮਐਸਪੀ ਦੀ ਮੰਗ ਆ ਜੋ ਜੁੜੀ ਹੋਈ ਆ, ਇਹ ਸਾਡੇ ਵਿਦੇਸ਼ੀ ਸਮਝੌਤਿਆਂ ਨਾਲ, ਵਰਲਡ ਟਰੇਡ ਆਰਗੇਨਾਈਜ਼ ਨਾਲ ਵੀ ਜੁੜੀ ਹੋਈ ਆ। ਹੁਣ ਵਰਲਡ ਟਰੇਡ ਆਰਗੇਨਾਈਜ਼ ਨਾਲ ਜੁੜ ਤੋਂ ਬਾਹਰ ਆਉਣਾ ਕੋਈ ਐਡਾ ਸੌਖਾ ਕੰਮ ਨਹੀਂ।
ਸੌਖਾ ਕੰਮ ਨਹੀਂ।
ਜੇ ਤੁਸੀਂ ਇਹ ਅੰਦੋਲਨ ਲੜਨਾ ਹੈ ਤਾਂ ਆਪਣੇ ਸਾਹਿਲ ਇਹਦੇ ਲਈ ਜਿਹੜਾ ਆਪਾਂ ਪਹਿਲਾ ਕਿਸਾਨ ਅੰਦੋਲਨ ਲੜਿਆ ਉਹਦੇ ਨਾਲੋਂ ਵੀ ਚਾਰ ਗੁਣਾ ਵੱਡੀ ਤਾਕਤ ਕੱਲੀ ਇੰਡੀਆ 'ਚ ਚਾਹੀਦੀ ਆ।
ਤੇ ਜਿਹੜੇ ਤਾਕਤ ਜਿਹੜੀ ਉੱਥੇ ਬਾਰਡਰਾਂ ਤੇ ਬੈਠੀ ਨੇ, ਨੌਜਵਾਨ ਬੈਠੇ ਆ,
ਉਹ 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 ਤਾਕਤ ਜਿਹੜਾ ਪਹਿਲਾ ਕਿਸਾਨ ਅੰਦੋਲਨ ਸੀ ਉਹਦਾ ਦਸ ਪਰਸੈਂਟ ਵੀ ਨਹੀਂ ਹੈ। ਸਿਰਫ ਇਹ ਦੋ ਤਿੰਨ ਯੂਨੀਅਨਾਂ ਦਾ ਅੰਦੋਲਨ ਹੈ ਜਿਨ੍ਹਾਂ ਨੇ ਆਪਣੀ ਜਿੱਦ ਉੱਪਰ ਲਗਾਇਆ ਹੋਇਆ ਹੈ।
ਪਰ ਨਹੀਂ, ਪਰ ਉਹਦੇ ਵਿੱਚ ਕਾ ਨਹੀਂ, ਪਰ ਦੋ ਤਿੰਨ ਤਾਂ ਨਹੀਂ, ਜ਼ਿਆਦਾ ਜਥੇਬੰਦੀਆਂ ਨੇ ਉੱਥੇ। ਐਡੀ ਵੱਡੀ ਗਿਣਤੀ 'ਚ ਇਕੱਠ ਹੋਇਆ ਹੋਇਆ shambhu border ਤੇ ਵੀ, ਖਨੌਰੀ ਬਾਰਡਰ ਤੇ ਵੀ।
ਸਰ ਪ੍ਰਦੀਪ, ਲੋਕਾਂ ਨੂੰ ਮਸਲਾ ਸਿਰਫ ਕਿਸਾਨ ਅੰਦੋਲਨ ਦਾ ਫਰਕ ਪ ਦਿਖ ਰਿਹਾ, ਉਹਨਾਂ ਨੂੰ ਇਹ ਵਿਚਲੇ ਮਸਲੇ, ਕਿਹੜੀ ਕਿਸਾਨ ਯੂਨੀਅਨ ਕਿੱਧਰ ਆ, ਕਿਹੜੀ ਕਿੱਧਰ ਨਹੀਂ ਹੈ, ਉਹ ਉਸ ਬਾਰੇ ਜ਼ਿਆਦਾ ਡਿਟੇਲ 'ਚ ਆਪਣੇ ਪੰਜਾਬ ਦਾ ਵੀ ਅੱਸੀ ਪਰਸੈਂਟ ਹਿੱਸਾ ਨਹੀਂ ਜਾਣਦਾ ਹੈਗਾ
ਹੂੰ ਹੂੰ
ਵੀ ਇਹ ਕਿਸ ਤਰ੍ਹਾਂ ਗੈਰ ਰਾਜਨੀਤਿਕ ਬਣੇ ਆ, ਕਿਸ ਤਰ੍ਹਾਂ ਇਹਦੇ ਵਿੱਚ ਇਹ ਦੋ ਪੰਜਾਬ ਦੀਆਂ ਤਾਂ ਆਪਾਂ ਪਹਿਲਾਂ ਵੀ ਬੱਤੀ ਕਹਿੰਦੇ ਰਹੇ ਹਾਂ, ਤੂੰ ਜਿਸ ਤਰ੍ਹਾਂ ਕਹਿ ਰਹੇ ਆ ਪ੍ਰਦੀਪ, ਪ੍ਰਮੁੱਖ ਯੂਨੀਅਨਾਂ ਦਸ ਗਿਆਰਾਂ ਕੀ ਨੇ ਜਿਹੜੀਆਂ ਵੱਡੀਆਂ ਨੇ।
ਅੱਛਾ,
ਪਹਿਲਾਂ ਛੋਟੀਆਂ ਯੂਨੀਅਨਾਂ ਸੀ, ਕੋਈ ਬਲਾਕ ਤੱਕ ਸੀ, ਕੋਈ ਦਸ ਬੰਦਿਆਂ ਨੇ ਖੜੀ ਕਰਕੇ ਆਪਣੀ ਰਜਿਸਟਰ ਕਰਵਾਈ ਹੋਈ ਸੀ। ਹੁਣ ਹੀ ਜਿਹੜੀਆਂ ਦਸ ਗਿਆਰਾਂ ਵੱਡੀਆਂ ਯੂਨੀਅਨਾਂ ਸੀ ਪੰਜਾਬ ਦੀਆਂ, ਜਾਂ ਲੈ ਲਓ ਕਹਿ ਲਓ ਵੀ ਜਿਹੜੀਆਂ ਹਾਈਲਾਈਟ ਯੂਨੀਅਨਾਂ ਸੀ, ਉਹਨਾਂ ਚੋਂ ਇਹ ਦੋ ਤਿੰਨ ਯੂਨੀਅਨਾਂ ਆਪਣੀ ਜਿੱਦ ਪੁਗਾ ਰਹੀਆਂ ਨੇ ਇਸ ਮੋਰਚੇ ਦੇ ਵਿੱਚ।
ਪਰ ਕਾਡਰ ਦਾ ਵੱਡਾ ਬੇਸ ਉਹਨਾਂ ਦਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਮਾਝੇ 'ਚ ਆ, ਬੀਕੇ ਸਿੱਧੂਪੁਰ ਦਾ ਮਾਲਵੇ ਇਲਾਕੇ ਵਿੱਚ ਆ।
ਹਾਂ, ਫਿਰ ਮਾਝੇ ਤੋਂ ਕੱਲਾ ਕੱਲਾ ਮਾਝਾ ਪੰਜਾਬ ਤਾਂ ਨਹੀਂ ਹੋ ਗਿਆ। ਹਾਂ, ਸਿੱਧੂਪੁਰੀ ਦਾ ਮੈਂ ਕਹਿੰਦਾ ਸਿੱਧੂਪੁਰ ਯੂਨੀਅਨ ਦਾ ਕਾਡਰ ਵੱਡਾ ਏ, ਪਰ ਕਾਡਰ ਵੱਡਾ ਏ, ਪਰ ਮੇਰੇ ਖਿਆਲ ਦੇ ਵਿੱਚ ਉਹਨਾਂ ਦਾ ਜਰਨੈਲ ਲਾਇਕ ਨਹੀਂ ਹੈ।
ਕਾਰਨ
ਕਾਰਨ ਉਸ ਤੋਂ ਪਹਿਲੇ ਪਹਿਲੇ ਅੰਦੋਲਨ ਦੇ ਵਿੱਚ ਉਹਨਾਂ ਦੇ ਕਿਰਦਾਰ ਦੇਖ ਲਓ, ਆਪਣੇ ਪੰਧੇਰ ਸਾਹਿਬ ਦਾ ਕਿਰਦਾਰ ਦੇਖ ਲਓ। ਜਿਹੜੇ ਕਿਸਾਨ ਅੰਦੋਲਨ ਦੇ ਵਿੱਚ ਜਾਂਦੇ ਰਹੇ ਨੇ, ਉਹ ਖੁਦ ਨੋਟ ਕਰਦੇ ਸੀ ਵੀ ਜਿਹੜੇ ਬੈਰੀਅਰਾਂ ਤੋਂ ਟੱਪ ਕੇ ਕਿਸਾਨਾਂ ਨੂੰ ਰੋਕ ਲੰਘਣ ਨਹੀਂ ਦਿੱਤਾ ਗਿਆ, ਜਿੱਥੇ ਬੰਦਾ ਨਹੀਂ ਸੀ ਜਾ ਸਕਦਾ, ਕੁਛ ਹੀ ਦਿਨਾਂ ਬਾਅਦ ਉਹ ਟੱਪ ਕੇ ਪੰਧੇਰ ਸਾਹਿਬ ਦੀ ਯੂਨੀਅਨ ਨੇ ਉੱਥੇ ਸਟੇਜ ਕਿਵੇਂ ਲਗਾ ਲਈ ਜੀ?
ਹੂੰ
ਇਹ ਕਿਸੇ ਨੇ ਸਵਾਲ ਪੁੱਛਿਆ?
ਫਿਰ
ਕਿਸੇ ਪੱਤਰਕਾਰ ਨੇ ਵੀ ਨਹੀਂ ਪੁੱਛਿਆ। ਕਿਹਨੇ ਇਜਾਜ਼ਤ ਦੇ ਦਿੱਤੀ? ਸਾਨੂੰ ਤਾਂ ਕਿਸਾਨਾਂ ਨੂੰ ਤਾਂ ਇਹ ਸ਼ੰਭੂ ਬਾਰਡਰ ਨਹੀਂ ਸੀ ਟੱਪਣ ਦਿੰਦੇ, ਉੱਥੇ ਰੋਕ ਦਿੱਤੇ ਗਏ। ਫਿਰ ਕੁਝ ਦਿਨਾਂ ਬਾਅਦ ਓਕੇ ਰੋਕਦੇ ਨੇ। ਫਿਰ ਉਸ ਸਟੇਜ ਤੋਂ ਪੰਜਾਬ ਦਾ ਜਿੰਨੇ ਵੀ ਲੋਕ ਜਾਂਦੇ ਆ, ਬੁੱਧੀਜੀਵੀ ਵਰਗ ਦੱਸ ਦੇਵੇ ਕਿ ਉਸ ਸਟੇਜ ਤੋਂ ਰਾਜੇਵਾਲ ਨੂੰ, ਉਗਰਾਹਾਂ ਨੂੰ, ਰਜਿੰਦਰਦੀਪ ਸਿੰਘ ਵਾਲਾ ਨੂੰ ਜਾਂ ਐਸ ਕੇ ਐਮ ਦੇ ਜਿਹੜੇ ਬਾਕੀ ਲੀਡਰ ਨੇ ਉਹਨਾਂ ਬਾਰੇ ਅਵਾ ਤਵਾ ਨਹੀਂ ਬੋਲਿਆ ਗਿਆ। ਕਿਹੜਾ ਉਹ ਕੂੜ ਪ੍ਰਚਾਰ ਆ ਜਿਹੜੀ ਉਹ ਸਟੇਜ ਤੋਂ ਐਸ ਕੇ ਐਮ ਦੀ ਮੁੱਖ ਸਟੇਜ ਬਾਰੇ ਨਹੀਂ ਸੀ ਹੁੰਦਾ? ਇਹ ਇੱਕ ਐਸ ਕੇ ਐਮ ਦੇ ਸਿਆਣੇ ਲੀਡਰ ਸੀ, ਵੱਡੇ ਲੀਡਰ ਸੀ, ਉਹ ਸਮਝ ਸੀ ਵੀ ਜੇ ਹੁਣ ਉਹਨਾਂ ਨੂੰ ਕੁਛ ਰੋਕਾਂਗੇ ਜਾਂ ਕਰਾਂਗੇ ਤਾਂ ਅੰਦੋਲਨ ਦੇ ਵਿੱਚ ਫੁੱਟ ਪੈਣ ਦੀਆਂ ਸੰਭਾਵਨਾ ਸੀ।
ਹੂੰ
ਪ੍ਰਦੀਪ ਆਪਣੇ ਸਾਹਿਲ, ਉਹ ਅੰਦੋਲਨ ਯਾਰ ਬਹੁਤ ਹੀ ਸੂਝਵਾਨ ਅਤੇ ਸਿਆਣਪ ਨਾਲ ਜਿੱਤਿਆ ਗਿਆ ਅੰਦੋਲਨ ਆ ਬ੍ਰਦਰ ਉਹ।
ਜੇਕਰ ਉਸ ਅੰਦੋਲਨ ਦੀ ਗੱਲ ਕਰ ਲਈਏ ਕਿ ਉਹ ਹੋ ਨਿਬੜਿਆ, ਉਹ ਚਲੋ ਦੋ ਸਟੇਜਾਂ ਲੱਗ ਗਈਆਂ ਜਾਂ ਵੱਖੋ ਵੱਖੋ ਵੱਖਰੀਆਂ ਸਟੇਜਾਂ ਲੱਗਦੀਆਂ ਰਹੀਆਂ, ਇੱਕ ਨਵਾਂ ਤਜਰਬਾ ਸੀ ਪੰਜਾਬ ਲਈ ਵੀ, ਜਥੇਬੰਦੀਆਂ ਲਈ ਵੀ ਨਵਾਂ ਤਜਰਬਾ ਸੀ ਏਕਤਾ ਦੇ ਵਿੱਚ ਰਹਿਣਾ।
ਹੂੰ ਹਾਂ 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 ਹਾਂ
ਪਰ ਹੁਣ ਉਸ ਏਕਤਾ ਤੋਂ ਸਿੱਖ, ਉਸ ਤਜਰਬੇ ਤੋਂ ਸਿੱਖ ਕੇ ਜੇਕਰ ਇਹ ਯੂਨੀਅਨਾਂ ਵੱਲੋਂ ਕਿਹਾ ਗਿਆ ਕਿ ਅਸੀਂ ਐਮ ਐਸ ਪੀ ਦੀ ਮੰਗ ਲੈ ਕੇ ਜਿਹੜਾ ਵਾਪਸ ਮੁੜਾਂਗੇ, ਉਹ ਦਿੱਲੀ ਚਲੋ ਗਏ ਆ, ਉਹ ਸਪਿਰਿਟ ਨੂੰ ਤਾਂ ਜਿਹੜਾ ਸਜਦਾ ਕਰਨਾ ਬਣਦਾ ਹੈ ਨਾ।
ਹਾਂ ਹਾਂ ਹਾਂ
ਉਹ ਜਿਹੜੀ ਉਹਨਾਂ ਦੀ ਲੜਨ ਦੀ ਸਪਿਰਿਟ ਆ, ਜਿਸ ਤਰੀਕੇ ਨਾਲ ਉਹ ਅੱਗੇ ਗਏ ਆ, ਉੱਥੇ ਭਾਵੇਂ ਹੁਣ ਸਟੇਜ ਨਹੀਂ ਲੱਗੀ, ਆਰਜੀ ਸਟੇਜ ਲੱਗੀ ਆ, ਉਹ ਹੁਣ ਵੀ ਕਹਿ ਰਿਹਾ ਵੀ ਅਸੀਂ ਇੱਕੀ ਤਰੀਕ ਨੂੰ ਦੁਬਾਰਾ ਦਿੱਲੀ ਚਲੋ ਜਿਹੜਾ ਉਹ ਨਾਰਾ ਬੁਲੰਦ ਕਰਾਂਗੇ, ਅੱਗੇ ਜਾਵਾਂਗੇ। ਤਾਂ ਕਿਤੇ ਨਾ ਕਿਤੇ ਉਹ ਯੂਨੀਅਨਾਂ ਲੜਾਈ ਦੇ ਮੈਦਾਨ 'ਚ ਤਾਂ ਹੈ ਨਾ। ਐਸਕੇਐਮ ਕਿਤੇ ਨਾ ਕਿਤੇ ਪਿੱਛੇ ਰਹਿ ਗਿਆ।
ਨਹੀਂ ਸਾ
ਐਸਕੇਐਮ ਵੱਲੋਂ ਭਾਰਤ ਬੰਦ ਕੀਤਾ ਜਾਂਦਾ, ਦਿੱਲੀ ਬਾਰਡਰਾਂ ਤੇ ਤਾਂ ਉਹ ਲੜ ਰਹੇ ਨਾ, ਸ਼ੰਭੂ ਬਾਰਡਰ।
ਨਹੀਂ, ਐਸ ਕੇ ਐਮ ਨੇ ਲੜਾਈ ਲੜਨ ਨੂੰ ਤਾਂ ਇਨਕਾਰ ਕੀਤਾ ਹੀ ਨਹੀਂ ਆ। ਉਹ ਐਸ ਕੇ ਐਮ ਦੇ ਲੀਡਰ ਨੇ ਜੋ ਚਲਾਉਂਦੇ ਨੇ, ਚਾਹੇ ਉਹ ਰਾਜੇਵਾਲ ਆ, ਉਗਰਾਹਾਂ ਏ, ਕਾਦੀਆਂ, ਮਨਜੀਤ ਧਨੇਰ ਆ, ਰਨੇਕ ਮਹਿਮਾ, ਬੂਟਾ ਸਿੰਘ ਬੁਰਜ ਗਿੱਲ ਆ, ਜੱਗੀ ਸਿੰਘ ਭੰਗੂ ਨੇ। ਬ੍ਰਦਰ, ਇਹ ਬੜੇ ਇੰਟੈਲੈਕਚੁਅਲ, ਸਮਝਦਾਰ ਤੇ ਸਮਾਜ ਦੀ ਨਬਜ ਪਛਾਣਨ ਵਾਲੇ ਬੰਦੇ ਨੇ। ਇਹਨਾਂ ਨੂੰ ਪਤਾ ਹੈ ਵੀ ਜੇ ਬਾਹਰ ਕਰਨਾ ਤਾਂ ਕਿਹੜੇ ਟਾਈਮ ਕਰਨਾ।
ਟਾਈਮਿੰਗ ਗਲਤ ਹੈ ਤੁਹਾਨੂੰ ਲੱਗਦਾ ਇਸ ਮੋਰਚੇ ਦੇ ਚੋਣਾਂ ਆਉਣ ਵਾਲੀਆਂ ਨੇ, ਤੁਹਾਨੂੰ ਲੱਗਦਾ?
ਅੰਦੋਲਨ ਦੀ ਸਪਿਰਿਟ ਤੋਂ, ਦੀ ਭਾਵਨਾ ਤੋਂ ਕਿਸੇ ਨੂੰ ਪ੍ਰੋਬਲਮ ਨਹੀਂ ਆ।
ਹੂੰ
ਪ੍ਰੋਬਲਮ ਹੀ ਟਾਈਮਿੰਗ ਤੋਂ ਆ, ਪ੍ਰੋਬਲਮ ਹੀ ਜਿਹੜੇ ਅੰਦੋਲਨ ਚਲਾ ਰਹੇ ਨੇ ਉਹਨਾਂ ਦੇ ਹੋਛੇਪਣ ਤੋਂ ਆ।
ਹੂੰ
ਸਵਾਲ ਤਾਂ ਇਹ ਆ ਵੀ ਜਦੋਂ ਖੁਦ ਐਸਕੇਐਮ ਕਮੇਟੀ ਬਣਾ ਕੇ ਤੁਹਾਡੇ ਘਰ ਪਹੁੰਚਿਆ, ਤੁਹਾਨੂੰ ਮਿਲਣ ਲਈ ਵਾਰ-ਵਾਰ ਵੇਟ ਕਰ ਰਿਹਾ, ਤੁਸੀਂ ਕਾਰਨ ਦੱਸੇ ਬਿਨਾਂ ਵੀ ਕਿਉਂ? ਲੌਜਿਕ ਤਾਂ ਦਿਓ ਕੋਈ ਨਾ।
ਜੇ
ਸਾਹਿਲ, ਕੁਤਰਕਾਂ ਨੂੰ ਪੰਜਾਬ ਬਰਦਾਸ਼ਤ ਨਹੀਂ ਕਰੂਗਾ ਬ్రో, ਸਭ ਦੇਖ ਰਿਹਾ, ਅੱਜ ਕੱਲ ਵੀਡੀਓ ਦਾ ਜ਼ਮਾਨਾ।
ਜੇਕਰ ਹੁਣ ਉਹ ਸੈਂਟਰ ਨਾਲ ਗੱਲਬਾਤ ਵਿੱਚ ਨੇ, ਗੱਲਬਾਤ ਕੱਲ ਫੇਰ ਟੁੱਟ ਚੁੱਕੀ ਆ ਹਨਾ, ਇੱਕੀ ਨੂੰ ਫੇਰ ਜਾ, ਤਾਂ ਕੀ ਹੁਣ ਜਥੇਬੰਦੀਆਂ ਨੂੰ ਉਹਨਾਂ ਦੇ ਮਗਰ ਜਾਣਾ ਨਹੀਂ ਚਾਹੀਦਾ?
ਹਾਂ, ਵੀ ਉੱਥੇ ਅੰਦੋਲਨ 'ਚ ਜਾਣਾ ਚਾਹੀਦਾ?
ਜੀ
ਨੋ, ਮੇਰੇ ਖਿਆਲ 'ਚ ਨਹੀਂ ਜਾਣਾ ਚਾਹੀਦਾ, ਕਿਉਂਕਿ ਪੰਨੂ ਤੇ ਪੰਧੇਰ ਜਿਹੜੇ ਸ਼ੇਰ ਦੀ ਸਵਾਰੀ ਕਰਕੇ ਅੰਦੋਲਨ ਸ਼ੁਰੂ ਕੀਤਾ ਨਾ, ਉਹ ਸ਼ੇਰ ਬੜਾ ਖਤਰਨਾਕ। ਫਿਰਕੂ ਤੱਤ ਆਪਣੇ ਨਾਲ ਨਹੀਂ ਬੈਠੇ ਨੇ ਬ੍ਰਦਰ ਉੱਥੇ। ਹੁੱਲੜਬਾਜ਼ ਮਹਿਕਮਾ ਜਵਾਨੀ ਜਵਾਨੀ ਕਹਿ ਕੇ ਉੱਥੇ ਲਈ ਬੈਠੇ ਨੇ। ਉਹਨਾਂ ਨੇ ਹੀ ਇਹਨਾਂ ਦਾ ਕੁਛ ਨਾ ਕੁਛ ਅੰਦੋਲਨ ਦਾ ਰੁੱਖ ਚੇਂਜ ਕਰ ਦੇਣਾ। ਇੱਕ ਪਹਿਲੀ ਗੱਲ, ਅੰਦੋਲਨ ਆਰਥਿਕ ਮਸਲਿਆਂ ਤੇ ਸ਼ੁਰੂ ਹੋਇਆ ਹੈ, ਪਰ ਉੱਥੇ ਆਰਥਿਕ ਮਸਲੇ ਘੱਟ, ਉੱਥੇ ਧਾਰਮਿਕ ਮਸਲੇ, ਮਸਲੇ ਨਹੀਂ ਧਾਰਮਿਕ ਨਾਅਰੇ, ਕੌਮੀ ਨਾਅਰੇ ਚੱਲ ਰਹੇ ਨੇ। ਇਹ ਕਿਸੇ ਕਿਸੇ
ਇਹੀ ਦਿੱਕਤ ਤਾਂ ਰਹੀ ਆ ਜੀ ਨੌਜਵਾਨਾਂ ਨੂੰ ਜਾਂ ਕੁਝ ਧੜਿਆਂ ਨੂੰ, ਕੁਝ ਲੋਕਾਂ ਨੂੰ ਇਹੀ ਸਮੱਸਿਆ ਰਹਿੰਦੀ ਆ ਕਿ ਸੰਯੁਕਤ ਕਿਸਾਨ ਮੋਰਚੇ ਵਿੱਚ ਤਾਂ ਕਾਮਰੇਡ ਨੇ ਜਾਂ ਸਾਨੂੰ ਸਾਡੇ ਧਰਮ ਦੀ ਗੱਲ ਨਹੀਂ ਕਰਨ ਦਿੰਦੇ ਤੇ ਸਾਡੇ ਜਿਹੜੇ ਆ ਇਸ ਤਰੀਕੇ ਦੀ ਗੱਲਬਾਤ ਅੱਗੇ ਨਹੀਂ ਲੈ ਕੇ, ਔਰ ਨੌਜਵਾਨਾਂ ਨੂੰ ਇਗਨੋਰ ਕੀਤਾ ਜਾਂਦਾ, ਇਹ ਇਹ ਕੁਝ ਲੋਕਾਂ ਦਾ ਮੰਨਣਾ ਹੈ।
ਹੂੰ ਹੂੰ ਯਾਰ ਦੋ ਚਾਰ ਨੌਜਵਾਨ ਜਾਂ ਦੋ ਦਸ ਯੂਟਿਊਬਰ, ਚਾਰ ਚੈਨਲਾਂ ਵਾਲੇ, ਉਹ ਨੌਜਵਾਨ ਤਾਂ ਨਹੀਂ ਹੋ ਗਏ ਪੰਜਾਬ ਦੇ?
ਹੂੰ
ਇਹ ਤਾਂ ਉਹਨਾਂ ਨੂੰ ਕੁਛ ਤੂੰ ਸਮਝ ਲਾ ਵੀ ਨਾ ਸਮਝਾਂ ਨੂੰ ਨੌਜਵਾਨ ਨੌਜਵਾਨ ਕਹਿ ਕੇ ਸਾਰੀ ਨੌਜਵਾਨੀ ਦੀ ਦਿੱਖ ਖਰਾਬ ਕਰ ਰਹੇ ਨੇ ਬ੍ਰਦਰ ਇਹ ਪੰਜਾਬ ਦੀ। ਕਿ ਨੌ ਪੰਜਾਬ ਦਾ ਨੌਜਵਾਨ ਯੂਨੀਵਰਸਿਟੀਆਂ 'ਚ ਪ੍ਰੋਫੈਸਰ ਨਹੀਂ ਲੱਗੇ ਹੋਏ? ਕੀ ਨੌਜਵਾਨ ਸਾਡੇ ਵਕੀਲ ਨਹੀਂ ਲੱਗੇ ਹੋਏ? ਕੀ ਨੌਜਵਾਨ ਸਾਡਾ ਖੇਤਾਂ 'ਚ ਨਹੀਂ ਕੰਮ ਕਰਦਾ? ਆਪਣੇ ਦਸ ਪੰਦਰਾਂ ਹਜ਼ਾਰ ਬੰਦਾ ਹੁੰਦਾ ਏ ਪ੍ਰਦੀਪ, ਕਿਸੇ ਵੀ ਸੂਬੇ 'ਚ ਲਾ ਲਾ, ਕਿਸੇ ਵੀ ਵਰਗ 'ਚ ਲਾ ਲਾ, ਜਿਹੜਾ ਹੁੱਲੜਬਾਜ਼ ਹੁੰਦਾ, ਜਿਨ੍ਹਾਂ ਦੀ ਆਪਣੀ ਕੋਈ ਸਮਝ ਨਹੀਂ ਹੁੰਦੀ ਹੈ, ਉਹ ਨਾਅਰਿਆਂ ਨਾਲ ਚੱਲਦੇ ਨੇ।
ਤੇ ਤੁਹਾਨੂੰ ਲੱਗਦਾ ਜਿਹੜਾ ਇਕੱਠ ਹੈ ਇਸ ਟਾਈਮ, ਭਾਵੇਂ ਯੂਥ ਹੈ ਜਾਂ ਕੋਈ ਵੀ ਹੈ, ਵੀ ਉਹ ਜ਼ਿੰਮੇਵਾਰ ਆਰਗੇਨਾਈਜ਼ਡ ਕਾਡਰ ਨਹੀਂ ਹੈ ਜਥੇਬੰਦੀਆਂ ਦਾ?
ਕੁਛ ਹਾਂ ਨੋ ਹੈ ਨਾ, ਉਹਨਾਂ ਚੋਂ ਬਹੁ ਗਿਣਤੀ ਆਰਗੇਨਾਈਜ਼ ਹੋਣਾ ਚਾਹੁੰਦੇ ਹੀ ਨਹੀਂ ਹੈ, ਚਾਹੁੰਦੇ ਹੀ ਨਹੀਂ ਹੈ।
ਇਹ ਇਹ ਤੁਸੀਂ ਕਿਸ ਆਧਾਰ ਤੇ ਕਹਿ ਸਕਦੇ ਹੋ ਗੱਲ ਇਹ? ਇਹ ਇਹੋ ਜਿਹਾ ਕੀ ਤੁਹਾਨੂੰ ਵੇਖਣ ਨੂੰ ਮਿਲਿਆ ਸ਼ੰਭੂ ਬਾਰਡਰ ਦੀਆਂ ਉੱਥੇ ਉਹਨਾਂ ਦੀਆਂ ਖਬਰਾਂ ਚੋਂ ਜਾਂ ਉਹਨਾਂ ਦੇ ਬਿਆਨਾਂ ਚੋਂ, ਕਿਉਂ ਇੱਦਾਂ ਕਿਉਂ ਲੱਗਦਾ ਤੁਹਾਨੂੰ?
ਦੇਖੋ, ਇਹ ਕੰਮ ਪਹਿਲੇ ਅੰਦੋਲਨ 'ਚ ਵੀ ਹੋਇਆ। ਪਹਿਲੇ ਅੰਦੋਲਨ ਦੇ ਲੀਡਰ ਇੰਨੇ ਮਜ਼ਬੂਤ ਸਨ, ਰਾਜੇਵਾਲ ਉਹਨਾਂ ਨੇ ਸਟੇਜਾਂ ਉੱਤੋਂ ਔਰ ਠੋਕ ਵਜਾ ਕੇ ਉਹਨਾਂ ਤੱਥਾਂ ਨੂੰ ਨਕਾਰਿਆ, ਉਹ ਅੰਦੋਲਨ 'ਚੋਂ ਉਹਨਾਂ ਨੂੰ ਨਿੰਦਿਆ, ਉਹਨਾਂ ਦੇ ਐਕਸ਼ਨਾਂ ਨੂੰ ਗਲਤ ਕਿਹਾ, ਉਹਨਾਂ ਨੂੰ ਸਾਫ਼ ਕਿਹਾ ਵੀ ਤੁਸੀਂ ਸਾਡੇ ਅੰਦੋਲਨ 'ਚੋਂ ਚਲੇ ਜਾਓ ਯਾਰ। ਇਹ ਸਟੈਂਡ ਜੇ ਰਾਜੇਵਾਲ ਨਾ ਲੈਂਦਾ ਤਾਂ ਅੰਦੋਲਨ ਕਾਮਯਾਬ ਨਾ ਹੁੰਦਾ, ਤਾਂ ਉਸ ਇੱਕ ਆਰਥਿਕ ਅੰਦੋਲਨ ਨੇ ਇੱਕ ਧਾਰਮਿਕ ਅੰਦੋਲਨ ਬਣ ਕੇ ਰਹਿ ਜਾਣਾ ਸੀ ਤੇ ਜਿਸ ਦਾ ਸਾਥ ਹਰਿਆਣੇ ਨੇ ਵੀ ਨਹੀਂ ਸੀ ਦੇਣਾ। ਤਾਂ ਹੀ ਮੈਂ ਕਿਹਾ ਉਹ ਬੜੀ ਸਮਝ ਨਾਲ ਲੜਿਆ ਗਿਆ ਅੰਦੋਲਨ। ਹੁਣ ਇਹ ਸਾਰੇ ਦੇ ਸਾਰੇ ਇਹਦੇ ਨਾਲ ਨੇ। ਕੀ ਲੱਖੇ ਸੰਧਾੜੇ ਨੇ ਐਸਕੇਐਮ ਦਾ ਵਿਰੋਧ ਨਹੀਂ ਕੀਤਾ ਉੱਥੇ? ਜਿੰਨਾ ਵੀ ਇਹਨਾਂ ਦੀ ਸਾਰੀ ਟੀਮ ਆ, ਮੈਂ ਹੁਣ ਕਿਹਦਾ ਕਿਹਦਾ ਨਾਂ ਲੈ ਕੇ ਨਹੀਂ ਦੱਸ ਸਕਦਾ, ਸਭ ਸਭ ਨੂੰ ਪਤਾ ਹੀ ਆ, ਸਾਰੇ ਉਹੀ ਬੈਠੇ ਨੇ ਜਿਹੜੇ ਉੱਥੇ ਕਿਸਾਨ ਲੀਡਰਾਂ ਨੂੰ, ਐਸਕੇਐਮ ਦਿਆਂ ਨੂੰ ਸ਼ਰੇਆਮ ਗਾਲਾਂ ਕੱਢਦੇ ਰਹੇ ਨੇ। ਜੇ ਕਿਤੇ ਐਸਕੇਐਮ ਉਹਨਾਂ ਨੂੰ ਸਟੇਜ ਤੇ ਚੜ੍ਹਨਾ ਨਾ ਬੰਦ ਕਰਨ ਦਿੰਦਾ, ਇਹ ਦੋ ਮਹੀਨਿਆਂ ਦੇ ਵਿੱਚ ਉੱਥੇ ਅੰਦੋਲਨ ਦਾ ਭੋਗ ਪਵਾ ਕੇ ਆ ਜਾਣਾ ਸੀ ਬ੍ਰਦਰ ਇਹਨਾਂ ਨੇ।
ਅੱਛਾ, ਇੱਕ ਗੱਲ ਹੋਰ, ਇੱਕ ਗੱਲ ਇਹ ਵੀ ਆ ਜੀ ਵੀ ਉਹ ਕੁਛ ਜਿਹੜੇ ਲੋਕ ਨੇ ਉਹ ਐਸਕੇਐਮ ਨੂੰ ਗਾਲਾਂ ਵੀ ਕੱਢਦੇ ਆ, ਨਾਲ ਇਹ ਵੀ ਕਹਿੰਦੇ ਵੀ ਇਹ ਸਾਡੇ ਆਉਂਦੇ ਨਹੀਂ ਮਗਰ।
ਹੂੰ ਕੁਛ ਨਾ ਚੀਜ਼ਾਂ ਦਾ ਉਬਾਲ ਜਿਹਾ ਹੋ ਜਾਂਦਾ ਬੜੀ ਜਲਦੀ ਵੀ ਯਾਰ ਪਤਾ ਨਹੀਂ ਕਿਉਂ ਨਹੀਂ ਆਉਂਦੇ ਆਉਂਦੇ। ਜਦੋਂ ਗੱਲਾਂ ਥੋੜ੍ਹੀਆਂ ਸਮਝ ਪੈਂਦੀਆਂ ਨੇ ਫਿਰ ਲੋਕ ਮੁੜ ਵੀ ਆਉਂਦੇ ਨੇ। ਹਲੇ ਉਬਾਲ ਉਹਨਾਂ ਨੂੰ ਲੱਗਦਾ ਵੀ ਸ਼ਾਇਦ ਇਹ ਇਸ ਤਰ੍ਹਾਂ ਹੀ ਚਲੇ। ਜੇ ਮੰਨ ਲਓ ਉਹਨਾਂ ਨੂੰ ਸਿਰਫ ਦਿੱਲੀ ਜਾਣ ਦਾ ਸ਼ੌਕ ਆ ਬਹੁਤਿਆਂ ਨੂੰ, ਤਾਂ ਉਹਨਾਂ ਨੇ ਵੀਡੀਓ ਬਣਾਉਣੀ ਆ ਬੈਰੀਕੇਡ ਭੰਨਦਿਆਂ ਦੀ, ਸਿਰਫ ਇੰਨਾ ਕੁ ਚਾਅ। ਮੰਨ ਲਓ ਜੇ ਕਿਸੇ ਦਿਨ ਬੈਰੀਕੇਡ ਭੰਨ ਵੀ ਦਿੱਤੇ, ਦਸ ਦਿਨ ਇਹ ਦਿੱਲੀ ਨਹੀਂ ਬੈਠ ਸਕਦੇ। ਮੰਨ ਲਓ ਦਿੱਲੀ ਇਹਨਾਂ ਦੇ ਮੋਰਚੇ ਸਿੰਘੂ ਬਾਰਡਰ ਤੇ ਉਸ ਤਰ੍ਹਾਂ ਹੀ ਲੱਗ ਜਾਣ, ਅੰਦੋਲਨ ਤਾਂ ਇਹ ਲੰਬਾ ਚੱਲੂਗਾ ਨਾ, ਛੇ ਮਹੀਨੇ ਦਾ ਤਾਂ ਖੁਦ ਹੀ ਕਹਿੰਦੇ ਆ ਰਾਸ਼ਨ ਅਸੀਂ ਨਾਲ ਲੈ ਕੇ ਚੱਲੇ ਆ, ਇੱਕ ਮਹੀਨਾ ਨਹੀਂ ਕੱਢ ਸਕਦੇ। ਪ੍ਰਦੀਪ, ਅੰਦੋਲਨ ਇਕੱਠ ਕਰਨੇ ਇੱਕ ਟਾਈਮ ਬਹੁਤ ਔਖੇ ਹੋ ਜਾਂਦੇ ਨੇ। ਪੰਦਰਵਾਂ ਦਿਨ ਜਾਂ ਵੀਹਵਾਂ ਦਿਨ ਅੰਦੋਲਨ ਟੱਪਦਾ ਨਾ, ਪਹਿਲਾਂ ਤਾਂ ਲੋਕ ਜਾਂਦੇ ਨੇ ਮੇਲੇ ਵਾਂਗੂ। ਮੇਰਾ ਤਾਂ ਤਜਰਬਾ ਅੰਦੋਲਨ 'ਚ ਮੈਂ ਗਿਆ ਹੋਇਆ। ਇੱਕ ਮਹੀਨਾ ਜਾਣਗੇ, ਉਹ ਤੋਂ ਬਾਅਦ ਸਭ ਦੇ ਪਿੱਛੇ ਕੰਮ ਰੁਕਣ ਲੱਗ ਜਾਂਦੇ ਨੇ ਬ੍ਰਦਰ। ਕਿਸਾਨ ਅੰਦੋਲਨ 'ਚ ਇੱਕ ਟਾਈਮ ਐਸਾ ਸੀ, ਰਾਜੇਵਾਲ ਸਾਹਿਬ ਦਾ ਖੁਦ ਬਿਆਨ ਆ ਵੀ ਅਠਾਹਠ ਬੰਦੇ ਰਹਿ ਗਏ ਸੀ ਬ੍ਰਦਰ, ਟਰਾਲੀਆਂ ਖਾਲੀ ਪਈਆਂ ਹੁੰਦੀਆਂ।
ਹੂੰ
ਟਰਾਲੀਆਂ ਦਾ ਯਾਰ ਝੰਡੀਆਂ ਦਾ ਹੀ ਡਰ ਸੀ ਵੀ ਇੰਨੇ ਬੈਠੇ ਨੇ।
ਹੂੰ
ਬਹੁਤ ਔਖਾ ਬੈਠਣਾ ਬ੍ਰਦਰ ਅੰਦੋਲਨਾਂ 'ਚ। ਵੀਹਵੇਂ ਕੁ ਦਿਨ ਦੇ ਕੇ ਸਾਰੇ ਪਰਿਵਾਰ, ਟੱਬਰ, ਬੱਚੇ ਸਭ ਯਾਦ ਆਉਣ ਲੱਗ ਜਾਂਦੇ ਨੇ, ਮੈਸਾਂ ਭੁੱਖੀਆਂ ਮਰਨ ਲੱਗ ਜਾਂਦੀਆਂ ਪਿੱਛੇ। ਇਹ ਦੇਖ, ਇਹ ਤਾਂ ਹਲੇ ਇਹਨਾਂ ਨੂੰ ਚਾਅ ਆ ਬਸ ਇੰਨਾ ਕੁ।
ਹੁਣ ਫਿਰ ਸਥਿਤੀ ਕੀ ਬਣਦੀ ਲੱਗਦੀ ਹੈ ਜੀ? ਹੁਣ ਫਿਰ ਜਦੋਂ ਸੈਂਟਰ ਨਾਲ ਗੱਲਬਾਤ ਵੀ ਚੱਲ ਵੀ ਰਹੀ ਆ, ਟੁੱਟ ਵੀ ਰਹੀ ਆ, ਦੁਬਾਰਾ ਤੋਂ ਕਿਹਾ ਜਾ ਰਿਹਾ ਕਿ ਦਿੱਲੀ ਚਲੋ ਦਾ ਨਾਅਰਾ ਦਿੱਤਾ ਜਾਵੇਗਾ, ਦੁਬਾਰਾ ਤੋਂ ਦਿੱਲੀ ਜਾਇਆ ਜਾਵੇਗਾ, ਦੁਬਾਰਾ ਤੋਂ ਬੈਰੀਕੇਡ ਟੁੱਟਣਗੇ, ਕਿ ਕਿੱਧਰ ਨੂੰ ਜਾਊ ਗੱਲ ਫਿਰ?
ਚਲੋ ਯਾਰ, ਇੱਕ ਤਾਂ ਬੈਰੀਕੇਟਾਂ ਦੀ ਉਹ ਬਹੁਤ ਆ, ਚਲੋ ਮੰਨ ਲਓ, ਪਰ ਹਾਂ ਰਿਜ਼ਲਟ ਇਹ ਆ ਵੀ ਇਹ ਚੋਂ ਨਿਕਲਣਾ ਪਾਉਣਾ ਕੁਛ ਨਹੀਂ, ਨੁਕਸਾਨ ਦੇਖੋ ਕਿੰਨਾ ਕੁ ਬਚ ਸਕਦਾ ਕਿ ਹੁੰਦਾ, ਬਸ ਇਹ ਗੱਲ ਆ। ਪਰ ਇੱਕ ਸਿਆਣੇ ਜਰਨੈਲਾਂ ਦੇ ਕੰਮ ਨਹੀਂ ਹੈਗੇ ਇਹੋ ਜਿਹੀ ਟਾਈਮਿੰਗ ਨਾਲ ਇਸ ਟਾਈਮ ਅੰਦੋਲਨ ਸ਼ੁਰੂ ਕਰਨ ਦੇ। ਅੰਦੋਲਨ ਸ਼ੁਰੂ ਕਰਨ ਐਡਾ ਖਾਸ ਐਡਾ ਅੰਦੋਲਨ ਵੱਡਾ ਵੀ ਸ਼ੁਰੂ ਕਰਨ ਦੇ ਲਈ ਨੈਸ਼ਨਲ ਲੈਵਲ ਦਾ ਹੀ, ਵੈਸੇ ਤਾਂ ਇਹ ਜਿਹੜਾ ਬੀਟੀਯੂ ਵਾਲਾ ਅੰਦੋਲਨ ਹੈ ਵਰਲਡ ਲੈਵਲ ਦਾ, ਉਹਦੇ ਲਈ ਪਬਲਿਕ ਦਾ ਵੱਡੇ ਪੱਧਰ 'ਤੇ ਤਿਆਰ ਹੋਣਾ ਜ਼ਰੂਰੀ ਆ। ਸਾਰੀਆਂ ਨਾ ਯੂਨੀਅਨਾਂ, ਇੱਕ ਇਨਕਲਾਬ ਜ਼ਰੂਰ ਸਮਝ ਲਓ, ਇੱਕ ਇਨਕਲਾਬ ਆ। ਅਤੇ ਜਿੱਤ ਤਾਂ ਨਹੀਂ ਮਿਲਣੀ, ਸਮਝੌਤਾ ਇੰਨਾ ਕੁ ਹੋ ਸਕਦਾ ਵੀ ਇਹਨਾਂ ਚੋਂ ਦੋਨਾਂ ਤਿੰਨਾਂ ਲੀਡਰਾਂ ਚੋਂ ਇੱਕ ਨੂੰ ਕਮੇਟੀ 'ਚ ਮੈਂਬਰ ਬਣਾ ਲੈਣਗੇ ਐਮ ਐਸ ਪੀ 'ਤੇ ਵਿਚਾਰ ਕਰਨ ਵਾਲੀ, ਤੇ ਵੱਧ ਤੋਂ ਵੱਧ ਕੁਛ ਕੁ ਜਿਹੜਾ ਇਹਨਾਂ ਨੇ ਕਰਜ਼ੇ ਮਾਫੀ ਦੀ ਕਰੀ ਆ ਅੱਠ ਦਸ ਪਰਸੈਂਟ ਉਹ ਕਰਾ ਲੈਣਗੇ, ਉਹ ਵੀ ਜੇ ਜਿੱਤ ਮਿਲਦੀ ਆ ਤਾਂ, ਨਹੀਂ ਤਾਂ ਨੁਕਸਾਨ ਹੀ ਆ। ਸਭ ਤੋਂ ਵੱਡਾ ਨੁਕਸਾਨ ਹੈ ਇਹਦੇ ਵਿੱਚ ਇੰਡੀਆ ਦੀ ਕਿਸਾਨੀ ਦਾ ਨੁਕਸਾਨ ਆ। ਪਰ
ਕਿਵੇਂ?
ਇੰਡੀਆ ਭਾਰਤ ਦੀ ਕਿਸਾਨੀ ਨੇ ਇੱਕ ਇੱਜ਼ਤ ਕਮਾਈ ਸੀ, ਖਾਸ ਕਰ ਪੰਜਾਬ ਦੀ ਕਿਸਾਨੀ ਨੇ ਸ਼ੁਰੂ ਕਰਨ ਦੀ ਇੱਕ ਉਮੀਦ ਜਾਗੀ ਸੀ ਹਿੰਦੁਸਤਾਨ ਦੇ ਬੁੱਧੀਜੀਵੀ ਵਰਗ ਨੂੰ, ਹਿੰਦੁਸਤਾਨ ਦੇ ਪੜ੍ਹੇ ਲਿਖੇ ਵਰਗ ਨੂੰ, ਉਸ ਵਰਗ ਨੂੰ ਜਿਹੜਾ ਨਹੀਂ ਚਾਹੁੰਦਾ ਆਪਣੇ ਦੇਸ਼ ਨੂੰ ਇੱਕ ਫਿਰਕੂ ਸਟੇਟ ਬਣਾਉਣਾ, ਜਿਹੜਾ ਚਾਹੁੰਦਾ ਇਸ ਦੇਸ਼ ਨੂੰ ਸੈਕੂਲਰ ਸਟੇਟ ਬਣਾਉਣਾ। ਉਹਨਾਂ ਲੋਕਾਂ ਦੇ ਮਨ 'ਚ ਇੱਕ ਉਮੀਦ ਸੀ ਵੀ ਮੋਦੀ ਦੇ ਖਿਲਾਫ, ਸੰਘ ਪਰਿਵਾਰ ਦੇ ਖਿਲਾਫ ਖੜਨ ਵਾਲੇ ਲੋਕ ਹੈਗੇ ਨੇ।
ਇਹ ਉਹ ਲੋਕ ਨੇ ਜਿਹੜੇ ਧਰਮ ਤੋਂ ਉੱਠ ਕੇ ਗੱਲ ਕਰਦੇ ਨੇ। ਜਦ ਰਾਜੇਵਾਲ ਸਾਹਿਬ ਨੇ ਇਹ ਗੱਲ ਕਹੀ ਸੀ ਵੀ ਅਸੀਂ ਕੋਈ ਵੱਖਰਾ ਦੇਸ਼ ਨਹੀਂ ਬਣਾਉਣਾ, ਤਾਂ ਬਾਈ ਜੀ ਪੂਰੇ ਦੇਸ਼ 'ਚ ਇਸ ਗੱਲ ਦਾ ਸਵਾਗਤ ਹੋਇਆ ਸੀ ਵੀ ਨਹੀਂ, ਇਹ ਯਾਰ ਵੰਡ ਵਾਲੇ ਨਹੀਂ ਹੈਗੇ, ਇਹ ਦੇਸ਼ ਲਈ ਲੜ ਰਹੇ ਨੇ। ਉਹਨਾਂ ਦੇ ਹੌਸਲੇ ਟੁੱਟਦੇ ਨੇ ਇਹਨਾਂ ਦੀਆਂ ਉੱਥੇ ਫਿਰਕੂ ਆਦਤਾਂ ਦੇਖ ਕੇ। ਜਦ ਇਹ ਮਿਹਣੇ ਮਾਰਦੇ ਨੇ ਨਾ ਉਹਨਾਂ ਨੂੰ ਉੱਥੇ ਵੀ ਅਸੀਂ ਤਾਂ ਤੁਹਾਨੂੰ ਰੋਟੀਆਂ ਖਿਲਾਉਂਦੇ ਹਾਂ, ਢਿੱਡ ਭਰਦੇ ਹਾਂ, ਖੀਰਾਂ ਖਿਲਾਉਂਦੇ ਹਾਂ, ਇਸ ਚੀਜ਼ ਦੇ ਬੜੀਆਂ ਬਰੀਕੀ ਡੈਮੇਜ ਕਰਦੀਆਂ ਹੁੰਦੀਆਂ ਕਿਸੇ ਵੀ ਨਸਲ ਨੂੰ ਬ੍ਰਦਰ। ਇਹ ਪਹਿਲੇ ਕਿਸਾਨ ਅੰਦੋਲਨ ਚੱਲਦੇ ਦੇ ਵਿੱਚ ਬੰਗਾਲ ਦੇ ਲੋਕ ਇਹ ਕਹਿਣ ਤੇ ਵੀ ਸਾਡੇ ਜਦ ਵੋਟ ਦੀ ਫੋਰ ਦੀ ਚੋਟ ਕਰਨ ਗਏ ਸੀ ਵੀ ਹਰੇਕ ਟੀਮ 'ਚ ਦੋ ਬੰਦੇ ਪੱਗ ਵਾਲੇ ਜ਼ਰੂਰ ਹੋਣ,
ਹੂੰ
ਇਹ ਇੱਜ਼ਤ ਕਮਾਈ ਸੀ। ਬਸ ਕੁਛ ਲੀਡਰਾਂ ਦੀਆਂ ਨਲਾਇਕੀਆਂ ਕਰਕੇ ਇੱਜ਼ਤ ਅੱਜ ਤਾਰ-ਤਾਰ ਹੋ ਜਾਣੀ। ਐਸਕੇਐਮ ਤਾਂ ਬੇਵਸ ਆ, ਕੀ ਕਰੇਗਾ ਯਾਰ, ਇੰਨੀਆਂ ਭਾਵਨਾਵਾਂ ਨੂੰ ਕਿਵੇਂ ਕੰਟਰੋਲ ਕਰ ਲਵੇ।
ਇਸ ਸਕੈਮ ਨੂੰ ਪੈਰਲਲ ਕੋਈ ਦੇਣਾ ਚਾਹੀਦਾ ਸਰਕਾਰ?
ਪੈਰਲਰ ਦੇ ਰਿਹਾ ਐਸਕੇਐਮ। ਹੁਣ ਬੀਜੇਪੀ ਦੇ ਦਫ਼ਤਰਾਂ ਦੇ ਘਿਰਾਓ ਕੀਤੇ ਜਾ ਰਹੇ ਨੇ, ਇਹਨਾਂ ਦੇ ਆਪਣੇ ਸ਼ਾਂਤੀਮਈ ਘਿਰਾਓ ਕੀਤੇ ਜਾ ਰਹੇ ਨੇ ਉਹਨਾਂ ਦੇ ਲੀਡਰਾਂ ਦੇ, ਪਰ ਉਹਨਾਂ ਦੇ ਇੱਕ ਟਾਈਮ ਆ ਐਟ ਏ ਟਾਈਮ ਤਾਂ ਉਹਨਾਂ ਦੇ ਸਿਰ ਆਣ ਬਿਪਤਾ ਪਈ ਨਾ। ਇਹ ਕਿੱਥੇ ਰਾਜੇਵਾਲ ਵਰਗੇ ਲੀਡਰ ਅੱਜ ਲਾਇਬ੍ਰੇਰੀਆਂ 'ਚ ਮੂੰਹ ਗੱਡੀ ਬੈਠੇ ਸੀ ਵੀ ਇਹਨੂੰ ਸ਼ੁਰੂ ਕਰਨ ਤੋਂ ਪਹਿਲਾਂ ਇਹਦੀ ਪਲੈਨਿੰਗ ਤਿਆਰ ਕਰੀਏ। ਅੱਜ ਉਗਰਾਹਾਂ ਵਰਗੇ ਲੀਡਰ ਤਿਆਰ ਕਰ ਰਹੇ ਸੀ ਆਪਣੇ ਕਾਡਰਾਂ ਨੂੰ ਇਹਨਾਂ ਚੀਜ਼ਾਂ ਬਾਰੇ ਸਮਝਾਉਣ ਲਈ। ਕਿੱਥੇ ਆ ਬਿਪਤਾ ਐਟ ਏ ਟਾਈਮ ਉਹਨਾਂ ਦੇ ਸਿਰ ਪੈ ਗਈ ਆ। ਵਾ ਸ਼ੁਰੂ ਹੁੰਦਾ ਚੋਣਾਂ ਤੋਂ ਬਾਅਦ ਗੱਜ ਵੱਜ ਕੇ ਚਾਹੇ ਜਿੰਨੀ ਮਰਜ਼ੀ ਬਹੁਮਤ ਨਾਲ ਆ ਜਾਂਦਾ। ਜੇ ਕਿਤੇ ਉਸੇ ਐਸਕੇਐਮ ਦੀ ਇੱਕ ਤਿਆਰੀ ਹੁੰਦੀ, ਪੂਰੇ ਕਿੱਥੇ ਕਿੱਥੇ ਬਾਰਡਰ ਲਾ ਲੈਂਦੇ। ਅੱਜ ਹਰਿਆਣਾ ਚੱਲਿਆ ਇਹਨਾਂ ਨਾਲ। ਜੇ ਹਰਿਆਣਾ ਪਹਿਲੀ ਵਾਰ ਬਾਰਡਰ ਹਰਿਆਣੇ ਨੇ ਤੜਾਏ ਨੇ, ਕਿਉਂਕਿ ਹਰਿਆਣਾ ਵਿੱਚ ਖੜਾ ਸੀ। ਤੁਸੀਂ ਦੇਖਿਆ ਹੋਣਾ ਬੈਰੀਕੇਟਾਂ ਦੇ ਹਾਰ ਲਈ ਖੜੇ ਤੇ ਵੀ ਆ ਜਾਓ ਆ ਜਾਓ ਆ ਜਾਓ। ਐਤਕੀ ਜੇ ਹਰਿਆਣਾ ਖੜਾ ਹੁੰਦਾ ਬੈਰੀਕੇਡ ਲਾਏ ਨਾ ਸਕਦਾ ਖੱਟਰ। ਕਿੰਨੇ ਦਿਨ ਚ ਲਪਾਇਆ ਉਹਨਾਂ ਨੇ ਮਟੀਰੀਅਲ ਉੱਥੇ, ਤਿੰਨ ਤਿੰਨ ਚਾਰ ਚਾਰ ਦਿਨ ਲੱਗੇ ਰਹੇ ਨੇ। ਹਰਿਆਣਾ ਖੜਾ ਹੁੰਦਾ ਉੱਥੇ ਖੜ ਜਾਂਦੇ ਉਹ, ਹਰਿਆਣੇ ਤੋਂ ਹੀ ਨਹੀਂ ਖੜਨ ਦਿੰਦਾ ਇਹ ਜੇ ਖੜੇ ਨਹੀਂ ਨਾ ਨਾਲ। ਚਲੋ ਇਹਨੂੰ ਛੱਡੋ ਵੀ ਐਸਕੇਐਮ ਪੰਜਾਬ ਦਾ ਨਹੀਂ ਚੱਲਦਾ, ਚੜੂਨੀ ਸਾਹਿਬ ਕਿਉਂ ਨਹੀਂ ਚੱਲਿਆ ਬਾਈ? ਰਕੇਸ਼ ਟਿਕੈਤ ਪਿਛਲੇ ਮੋਰਚੇ ਦਾ ਜਨਮ ਉਹੀ ਕਹਿਤਾ ਵੀ ਉਹਨੂੰ ਕੀ ਕਹਿ ਸਕਦੇ ਆ ਵੀ ਦੁਬਾਰਾ ਜਨਮੇ ਦੇਣੇ ਵਾਲਾ ਬੰਦਾ, ਕੀ ਉਹ ਉਹ ਉਹਨਾਂ ਦੀ ਵੀ ਜਿੱਦ ਆ ਡੱਲੇਵਾਲ ਨਾਲ। ਉਹਨਾਂ ਦਾ ਤਾਂ ਮਸਲਾ ਪੰਜਾਬ ਦੇ ਲੀਡਰ ਨਾਲ ਨਹੀਂ ਯਾਰ। ਉਹਨਾਂ ਨੇ ਉਹ ਕਿਉਂ ਕਹਿ ਰਹੇ ਨੇ ਵੀ ਕੁਝ ਲੋਕ ਆਪਣੀ ਚੌਧਰ ਚਮਕਾ ਰਹੇ ਨੇ? ਪ੍ਰੋਬਲਮ ਤਾਂ ਇਹੀ ਆ ਯਾਰ, ਇਹ 'ਚ ਨੁਕਸਾਨ ਕਿਸਾਨੀ ਦਾ ਸਾਹਿਲ। ਹੁਣ ਤਾਂ ਹੁਣ ਗੱਲ ਇਹ ਆ, ਹੁਣ ਮੁੜ ਕਹਾਣੀ ਮੋੜ ਨਹੀਂ ਸਕਦੇ ਯਾਰ,
ਪਿੱਛੇ ਮੁੜਨਾ ਔਖਾ।
ਨੋ ਮੋੜ ਮੁੜਨਾ। ਜਿਹੜੇ ਤੱਤਾਂ ਨੂੰ ਨਾਲ ਨਹੀਂ ਫਿਰਦੇ ਉਹਦੀ ਸ਼ੇਰ ਸ਼ੇਰ ਦੀ ਸਵਾਰੀ ਕਰ ਰਹੇ ਨੇ ਡੱਲੇਵਾਲ ਤੇ ਪੰਧੇਰ। ਮੈਂ ਕਹਿੰਦਾ ਮੁੱਕਰ ਕੇ ਦਿਖਾਉਣ ਵੀ ਅਸੀਂ ਜਾਣਾ ਨਹੀਂ ਦਿੱਲੀ, ਦੇਖ ਲੈਣ ਫਿਰ।
ਸੱਚ ਆ ਬ੍ਰਦਰ, ਇਹ ਗੰਭੀਰ ਗੱਲ ਆ, ਫਿਕਰ ਕਰਨ ਵਾਲੀ ਗੱਲ ਆ।
ਜੀ।
ਡੱਲੇਵਾਲ ਸਾਹਿਬ ਇਕੱਲੇ ਆ, ਕੋਈ ਅਨਪੜ੍ਹ ਲੀਡਰ ਨਹੀਂ ਬ੍ਰਦਰ, ਐਮ ਏ ਪਾਸ ਬੰਦਾ, ਪਰ ਮਿਸਟੇਕ ਖਾ ਗਿਆ, ਫੈਸਲਾ ਬਹੁਤ ਗਲਤ ਟਾਈਮ ਲੈ ਗਿਆ।
ਕਿਵੇਂ?
ਮੋਦੀ ਨੂੰ ਹਮਾਇਤ ਦੇ ਰਿਹਾ ਵੀ ਇਹ ਬੰਦੇ ਇਸ ਟਾਈਮ ਇਹਨਾਂ ਨੇ ਅੰਦੋਲਨ ਲਾਇਆ ਹੀ ਮੋਦੀ ਨੂੰ ਹਰਾਉਣ ਲਈ ਆ, ਮੋਦੀ ਨੂੰ ਬਦਨਾਮ ਕਰਨ ਲਈ ਉਹ ਲਗਾਇਆ ਹੈ। ਮੰਨ ਲਾ ਕੋਡ ਆਫ ਕੰਡਕਟ ਲੱਗ ਕੇ ਵੀ ਬੈਠ ਜਾਂਦੇ ਨੇ, ਕਹਿੰਦੇ ਆ ਵੀ ਸਾਲ ਬਾਅਦ ਕਰਾ ਲਾਂਗੇ, ਸਰਕਾਰ ਬਣੀ ਤੇ ਬਾਅਦ ਵੀ ਕਰਾ ਲੈਣਗੇ। ਫੇਰ ਵੋਟਾਂ ਦੇ ਵਿੱਚ ਤਾਂ ਸਿੱਧਾ ਹੀ ਪ੍ਰਭਾਵ ਇਹ ਜਾਣਾ ਵੀ ਆਹ ਤਾਂ ਸਿਰਫ ਮੋਦੀ ਨੂੰ ਹਰਾਉਣ ਲਈ ਉਹ ਲਾਇਆ ਯਾਰ, ਮੋਦੀ ਦੇ ਇੰਨੇ ਵੈਰੀ ਹੋ ਗਏ, ਉਹਨੂੰ ਸਿੰਪਥੀ ਮਿਲ ਜਾਣੀ ਆ ਨੈਚੁਰਲ, ਮੋਦੀ ਕਰੇ ਨਾ ਕਰੇ ਕੁਛ।
ਕੀ ਲੱਗਦਾ ਹੁਣ ਪੰਜਾਬ ਨੂੰ ਕਿਸ ਤਰੀਕੇ ਦੇ ਨਾਲ ਅੱਗੇ ਆਪਣਾ ਫਿਊਚਰ ਦੇਖਣਾ ਚਾਹੀਦਾ ਪੰਜਾਬ ਦੇ ਅੰਦੋਲਨਾਂ ਨੂੰ, ਕਿਉਂਕਿ ਦਿੱਲੀ ਰੋਕ ਦਿੱਲੀ ਨਹੀਂ ਪਹੁੰਚ ਸਕੇ ਉਹ ਫਿਲਹਾਲ ਤੱਕ ਜੋ ਹੈ, ਬੈਰੀਕੇਡਿੰਗ ਬਹੁਤ ਜ਼ਿਆਦਾ ਆ, ਤਾਂ ਜਿਹੜੀ ਅੰਦੋਲਨਾਂ ਦੀ ਸਪੇਸ ਆ ਕਿਵੇਂ ਬਚੀ ਰਹਿ ਸਕਦੀ ਆ ਹੁਣ?
ਹੂੰ ਹੂੰ ਅੰਦੋਲਨਾਂ ਦੀ ਸਪੇਸ ਤੈਅ ਕਰਨੀ ਹੈ ਇਸ ਵਾਰ ਦੀ ਇਲੈਕਸ਼ਨ ਨੇ। ਇਸ ਵਾਰ ਦੀ ਇਲੈਕਸ਼ਨ ਦੇ ਵਿੱਚ ਜੇ ਮੋਦੀ ਬਹੁਮਤ ਨਾਲ ਆਉਂਦਾ, ਫਿਰ ਤਾਂ ਇਸ ਦਾ ਮਤਲਬ ਆ ਵੀ ਇੱਕ ਕਿਸਾਨ ਅੰਦੋਲਨ ਤੋਂ ਵੀ ਵੱਡੀ ਲੜਾਈ ਸ਼ੁਰੂ ਕਰਨੀ ਲੜਨੀ ਪਊਗੀ। ਫਿਰ ਸ਼ਾਇਦ ਇੱਕੋ ਹੀ ਅੰਦੋਲਨ ਲੜਨਾ ਪਊਗਾ ਸਾਰੇ ਦੇਸ਼ ਨੂੰ, ਉਹ ਤੋਂ ਬਾਅਦ ਵੀ ਅੰਦੋਲਨ ਨਹੀਂ ਹੋਊ, ਇੱਕੋ ਅੰਦੋਲਨ ਲੜਨਾ ਪਊਗਾ। ਅਗਰ ਕੁਛ ਇਹਨਾਂ ਦੀਆਂ ਸੀਟਾਂ ਘੱਟ ਜਾਂਦੀਆਂ, ਕਿਸੇ ਦੀ ਗੱਠਜੋੜ ਨਾਲ ਆਉਂਦਾ ਮੋਦੀ, ਫਿਰ ਸ਼ਾਇਦ ਪ੍ਰਧਾਨ ਮੰਤਰੀ ਵੀ ਬਦਲ ਜਾਵੇ, ਫਿਰ ਕੁਛ ਚੀਜ਼ਾਂ 'ਚ ਕੁਛ ਟਾਈਮ ਲਈ ਨਰਮਾਈ ਆ ਜਾਊਗੀ, ਕੁਛ ਟਾਈਮ ਲਈ, ਬਸ ਇਹੀ ਆ।
ਹੂੰ ਹੂੰ ਠੀਕ ਠੀਕ ਹੈ ਜੀ, ਧੰਨਵਾਦ ਬਹੁਤ ਬਹੁਤ। ਆਪਾਂ ਕਾਫੀ ਲੰਮੇ ਚੌੜੀਆਂ ਗੱਲਾਂ ਬਾਤਾਂ ਕੀਤੀਆਂ ਨੇ, ਹੁਣ ਸਮਾਂ ਇਜਾਜ਼ਤ ਨਹੀਂ ਦਿੰਦਾ।
ਠੀਕ ਹੈ ਨੀ।
ਆਪਾਂ ਗੱਲਬਾਤ ਕੀਤੀ ਆ ਬਾਗੀ ਹੇਰ ਹੋਰਾਂ ਨਾਲ ਕਿਸਾਨ ਅੰਦੋਲਨ ਬਾਰੇ, ਕੁਝ ਵੱਖਰੇ ਵਿਚਾਰ ਜਿਹੜੇ ਇਹਨਾਂ ਨੇ ਰੱਖੇ ਨੇ। ਤੁਹਾਨੂੰ ਇਹ ਵਿਚਾਰ ਕਿੱਦਾਂ ਲੱਗੇ, ਜ਼ਰੂਰ ਆਪਣੀ ਰਾਏ ਸੁਝਾਅ ਕੋਈ ਸਵਾਲ ਕਮੈਂਟ ਬਾਕਸ ਵਿੱਚ ਲਿਖਿਓ ਜੀ। ਸਾਂਝੀ ਜ਼ਰੂਰ ਕਰਿਓ ਇਸ ਵੀਡੀਓ ਨੂੰ। ਦੇਖਦੇ ਰਹੋ ਦੁਨੀਆ।